ਅੰਮ੍ਰਿਤਸਰ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਗਈ ਸਖਤ ਚੈਕਿੰਗ। ਜੀ ਹਾਂ, ਦੱਸ ਦਈਏ ਕਿ ਚੋਣਾਂ ਦਾ ਸਮੇਂ ਨੇੜੇ ਆ ਰਿਹਾ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਪੁਲਿਸ ਪੂਰੀ ਸਰਗਰਮ ਨਜ਼ਰ ਆ ਰਹੀ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਰੂਟੀਨ ਚੈੱਕਅਪ ਦੇ ਰਾਹੀਂ ਜਗ੍ਹਾ ਜਗ੍ਹਾ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ, ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਵੀ ਕਿਹਾ ਹੈ ਕਿ ਜੇਕਰ ਤੁਸੀਂ ਪੁਲਿਸ ਨੂੰ ਵੇਖ ਕੇ ਆਪਣੇ ਵਾਹਨਾਂ ਨੂੰ ਪਿੱਛੇ ਮੋੜਦੇ ਹੋ ਤਾਂ ਕਈ ਵਾਰ ਅਜਿਹਾ ਹੋ ਸਕਦਾ ਹੈ ਕਿ ਤੁਹਾਨੂੰ ਸੱਟ ਲੱਗ ਜਾਂਦੀ ਹੈ, ਕਿਉਂਕਿ ਤੁਸੀਂ ਲਾਪਰਵਾਹੀ ਨੂੰ ਅੱਗੇ ਪਿੱਛੇ ਕੁਝ ਨਹੀਂ ਵੇਖਦੇ, ਜਿਸ ਕਰਕੇ ਐਕਸੀਡੈਂਟ ਦਾ ਵੀ ਮਾਹੌਲ ਬਣ ਜਾਂਦਾ ਹੈ। ਇੰਨਾ ਨਹੀਂ ਬਲਕਿ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤੇ ਆਪਣੇ ਕਾਗਜ਼ਾਤ, ਆਪਣਾ ਹੈਲਮਟ ਪੂਰਾ ਲੈ ਕੇ ਨਾਲ ਨਿਕਲੋ ਤਾਂ ਜੋ ਤੁਹਾਨੂੰ ਪੁਲਿਸ ਤੋਂ ਡਰ ਨਾ ਲੱਗੇ। ਇੰਨਾ ਹੀ ਨਹੀਂ ਬਲਕਿ ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਰੂਟੀਨ ਦੀ ਤਰ੍ਹਾਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਨੇ ਇਸ ਮੌਕੇ ਤੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਲਗਾਇਆ ਗਿਆ ਵਿਜੇ ਨਗਰ ਚੌਂਕੀ ਦੇ ਬਾਹਰ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਤੁਹਾਨੂੰ ਪਤਾ ਹੀ ਆ ਵੀ ਇਲੈਕਸ਼ਨ ਡਿਕਲੇਅਰ ਹੋ ਗਈ ਆ ਤੇ ਕੋਡ ਆਫ ਕੰਡਕਟ ਲੱਗਾ ਹੋਇਆ ਵਾ। ਇਸ ਕਰਕੇ ਅਫਸਰਾਂ ਵੱਲੋਂ ਸਖਤ ਹਦਾਇਤਾਂ ਨੇ ਵੀ ਜਿਹੜੀ ਆ ਸਖਤੀ ਦੇ ਨਾਲ ਚੈਕਿੰਗ ਕੀਤੀ ਜਾਵੇ। ਅਸੀਂ ਵੀ ਰੂਟੀਨ ਦੇ ਵਿੱਚ ਲਾਉਂਦੇ, ਅੱਜ ਵੀ ਲਾਇਆ ਹੋਇਆ, ਚੈਕਿੰਗ ਕਰ ਰਹੇ ਹਾਂ, ਚਲਾਨ ਕਰ ਰਹੇ ਹਾਂ।
ਕਈ ਵੇਖ ਕੇ ਨਾਕੇ ਨੂੰ ਵੇਖ ਕੇ ਮੁੰਡੇ ਪਿੱਛੋਂ ਮੁੜ ਜਾਂਦੇ ਆ, ਗੱਡੀਆਂ ਲੈ ਕੇ ਭੱਜ ਜਾਂਦੇ ਆ। ਉਹਦੇ ਕਰਕੇ ਕਈ ਗੱਡੀਆਂ ਦੇ ਵਿੱਚ ਵੱਜਣ ਤੋਂ ਵੀ ਰਹਿ ਜਾਂਦੀਆਂ, ਹਾਦਸਾ ਵੀ ਹੋ ਸਕਦਾ ਕੋਈ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂ, ਇਹ ਵੈਸੇ ਉਹਨਾਂ ਵਾਸਤੇ ਉਹਨਾਂ ਨੂੰ ਨਹੀਂ ਇਸ ਤਰ੍ਹਾਂ ਮੁੜਨਾ ਚਾਹੀਦਾ, ਕਿਉਂਕਿ ਜਦੋਂ ਪਿੱਛੇ ਮੁੜਦੇ ਆ ਕਈ ਵਾਰੀ ਉਹ ਡਿੱਗ ਪੈਂਦੇ ਆ ਜਾਂ ਜਿਹੜਾ ਕੋਈ ਪਿੱਛੇ ਆ ਰਿਹਾ ਹੁੰਦਾ ਉਹਦੇ ਵਿੱਚ ਵੱਜ ਜਾਂਦੇ ਆ, ਤੇ ਇਸ ਤਰ੍ਹਾਂ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ।
ਇਹ ਨਾਕਾ ਇੰਨਾ ਜ਼ਿਆਦਾ ਦਹਿਸ਼ਤ ਹੁੰਦੀ ਹੈ ਬੰਦੇ ਵਿੱਚ, ਨਾਕਾ ਵੇਖ ਕੇ ਮੁੜ ਜਾਂਦਾ।
ਨਹੀਂ, ਡੈਸ਼ ਨਹੀਂ, ਉਹ ਉਹਨਾਂ ਦੀ ਆਪਣੀ ਕੋਈ ਕਮੀ ਹੁੰਦੀ ਹੋਊਗੀ ਕੋਈ ਕਾਗਜ਼ ਪੱਤਰ ਦੀ, ਜਿਹਦਾ ਕਰਕੇ ਉਹ ਜਿਹਦੇ ਡਰ ਦੇ ਨਾਲ ਪਿੱਛੇ ਮੁੜਦੇ ਆ। ਵੈਸੇ ਮੈਂ ਕਹਿੰਦਾ ਇਸ ਤਰ੍ਹਾਂ ਨਹੀਂ ਮੁੜਨਾ ਚਾਹੀਦਾ, ਇੱਦਾਂ ਸੱਟ ਲੱਗ ਸਕਦੀ ਹੈ।
ਅਪੀਲ ਕੀ ਕਰਨਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਆਪਣੀਆਂ ਜਿਹੜੇ ਵਹੀਕਲ ਆ ਉਹਨਾਂ ਦੇ ਕਾਗਜ਼ ਪੱਤਰ ਪੂਰੇ ਰੱਖੋ, ਇੱਕ ਵਾਰ ਹੀ ਬਣਾਉਣੇ, ਕਿਹੜੇ ਵੀ ਵਾਰ-ਵਾਰ ਬਣਾਉਣੇ ਆ, ਤੇ ਆਪਣੇ ਬਿਲਕੁਲ ਬੇਫਿਕਰ ਹੋ ਕੇ ਆਰਾਮ ਦੇ ਨਾਲ ਆਪਣਾ ਸਫ਼ਰ ਕਰੋ ਜਿੱਥੇ ਵੀ ਜਾਣਾ, ਤੇ ਕਾਗਜ਼ ਪੱਤਰ ਪੂਰਾ ਰੱਖਣਾ ਆਪਣਾ।
ਸਰ, ਕੋਈ ਸ਼ਰਾਰਤ?
ਹਾਂਜੀ,
ਕੋਈ ਸ਼ਰਾਰਤੀ ਅਨਸਰ ਜਾਂ ਕਿਸੇ ਤਰ੍ਹਾਂ ਦਾ ਕੋਈ ਇਨਲੀਗਲ ਚੀਜ਼ ਫੜੀ ਗਈ ਨਾਕੇ?
ਕੋਈ ਸ਼ਰਾਰਤੀ ਅਨਸਰ?
ਨਹੀਂ, ਅਸੀਂ ਚਲਾਨ ਕੀਤੇ ਆ ਜਿਨ੍ਹਾਂ ਦੇ ਡਾਕੂਮੈਂਟ ਘੱਟ ਸੀਗੇ, ਇੱਕ ਅਸੀਂ ਬੌਂਡ ਕੀਤਾ ਹੋਇਆ, ਤੇ ਬਾਕੀ ਉਹ ਵੈਸੇ ਦੂਜੀ ਕੋਈ ਚੀਜ਼ ਤੇ ਨਹੀਂ ਬਰਾਮਦ ਹੋਈ ਕੋਈ।